ਵਿੱਚ ਅੰਨ੍ਹੀ ਹੋਈ ਭਾਬੀ ਨੇ ਆਸ਼ਕ ਦੇ ਹੱਥੋਂ ਦਿਓਰ ਦਾ ਕਰਵਾਇਆ ਕਤਲ। ਕਤਲ ਤੋਂ ਬਾਅਦ ਪੂਰੀ ਰਾਤ ਲਾਸ਼ ਦੇ ਸਿਰਹਾਣੇ ਬੈਠੀ ਰਹੀ ਭਾਬੀ। ਅਗਲੇ ਦਿਨ ਸਵੇਰੇ ਆਸ਼ਕ ਅਤੇ ਉਸ ਦੇ ਭਰਾ ਨਾਲ ਮਿਲ ਕੇ ਦਿਓਰ ਦੀ ਲਾਸ਼ ਨੂੰ ਬੋਰੀ 'ਚ ਬੰਨ੍ਹ ਕੇ ਸੁੱਟਿਆ ਗੰਗ ਕਨਾਲ ਵਿੱਚ। ਦੋਨਾਂ ਨੇ ਇਸ਼ਕ ਵਿੱਚ ਰੋੜਾ ਬਣਦਾ ਸੀ ਇਹ ਦੇਵਰ। ਭਾਬੀ ਨੇ ਖੁਦ ਹੀ ਦੇਵਰ ਦੀ ਗੁੰਮਸ਼ੁਦਗੀ ਰਿਪੋਰਟ ਪੁਲਿਸ ਵਿੱਚ ਕਰਾਈ ਦਰਜ।
ਕਿਹਨੂੰ ਚਾਹੀਦਾ ਹੈ?
ਮਾਮਲਾ ਸ਼ੱਕੀ ਹੋਣ ਤੇ ਪੁਲਿਸ ਨੇ ਪਰਿਵਾਰ ਦੇ ਬਾਕੀ ਮੈਂਬਰਾਂ ਨਾਲ ਕੀਤਾ ਸੰਪਰਕ। ਨਨਾਣ ਨੇ ਖੋਲ੍ਹਿਆ ਭਾਬੀ ਦੇ ਇਸ਼ਕ ਦਾ ਰਾਜ। ਦੋਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਕੀਤਾ ਮੁਕੱਦਮਾ ਦਰਜ। ਖਬਰ ਫਿਰੋਜ਼ਪੁਰ ਦੇ ਕਸਬਾ ਜੀਰਾ ਦੇ ਮੱਲਾਂਵਾਲਾ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਭਾਬੀ ਵੱਲੋਂ ਆਪਣੇ ਹੀ ਸਕੇ ਦੇਵਰ ਦਾ ਆਸ਼ਕ ਹੱਥੋਂ ਕਤਲ ਕਰਵਾ ਦਿੱਤਾ। ਉਹ ਵੀ ਇਸ ਕਰਕੇ ਕਿ ਦੇਵਰ ਭਾਬੀ ਦੇ ਇਸ਼ਕ ਦਾ ਰਾਜ ਜਾਣ ਗਿਆ ਸੀ, ਜਿਸ ਦੇ ਇਸ਼ਕ ਦੇ ਵਿੱਚ ਰੋੜਾ ਬਣ ਰਿਹਾ ਸੀ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ 21 ਅਗਸਤ ਨੂੰ ਪੂਜਾ ਨਾਂ ਦੀ ਮਹਿਲਾ ਨੇ ਪੁਲਿਸ ਵਿੱਚ ਇੱਕ ਸ਼ਿਕਾਇਤ ਦਰਜ ਕਰਾਈ ਕਿ ਉਸ ਦਾ ਦੇਵਰ ਇੰਦਰਜੀਤ ਸਿੰਘ ਗੁੰਮ ਹੈ, ਘਰ ਨਹੀਂ ਆਇਆ। ਪੁਲਿਸ ਨੂੰ ਜਾਂਚ ਦੌਰਾਨ ਮਾਮਲਾ ਸ਼ੱਕੀ ਲੱਗਿਆ ਤਾਂ ਪੁਲਿਸ ਨੇ ਇੰਦਰਜੀਤ ਦੇ ਬਾਕੀ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ। ਇਸ ਦੌਰਾਨ ਇੰਦਰਜੀਤ ਦੀ ਭੈਣ ਨੀਤੂ ਨੇ ਪੁਲਿਸ ਨੂੰ ਜੋ ਜਾਣਕਾਰੀ ਦਿੱਤੀ, ਉਸ ਤੇ ਪੁਲਿਸ ਦਾ ਸ਼ੱਕ ਹੋਰ ਗਹਿਰਾ ਹੋ ਗਿਆ। ਪੁਲਿਸ ਵੱਲੋਂ ਪੂਜਾ ਦੀ ਕੁੰਡਲੀ ਜਦ ਫਰੋਲੀ ਗਈ ਤਾਂ ਜੋ ਨਿਕਲ ਕੇ ਸਾਹਮਣੇ ਆਇਆ, ਪੁਲਿਸ ਨੇ ਨੂੰ ਵੀ ਉਸਨੇ ਪਰੇਸ਼ਾਨ ਕਰ ਦਿੱਤਾ। ਐਸਪੀ ਇਨਵੈਸਟੀਗੇਸ਼ਨ ਰਣਧੀਰ ਕੁਮਾਰ ਨੇ ਦੱਸਿਆ ਕਿ ਪੂਜਾ ਦੇ ਨਜਾਇਜ਼ ਸੰਬੰਧ ਰਾਮ ਸਿੰਘ ਵਿਅਕਤੀ ਦੇ ਨਾਲ ਸਨ, ਜਿਸ ਦੀ ਭਿਣਕ ਉਸਦੇ ਦੇਵਰ ਇੰਦਰਜੀਤ ਸਿੰਘ ਨੂੰ ਲੱਗ ਗਈ ਸੀ। ਇੰਦਰਜੀਤ ਉਸ ਦੀ ਪੋਲ ਨਾ ਖੋਲ੍ਹ ਦੇਵੇ, ਇਸ ਕਰਕੇ ਪੂਜਾ ਨੇ ਆਪਣੇ ਹੀ ਸਕੇ ਦੇਵਰ ਦੀ ਮੌਤ ਦੀ ਸਾਜ਼ਿਸ਼ ਰਚ ਦਿੱਤੀ ਤੇ ਆਪਣੇ ਆਸ਼ਕ ਨੂੰ ਤਿਆਰ ਕਰਕੇ ਇੰਦਰਜੀਤ ਨੂੰ ਰਸਤੇ ਤੋਂ ਹਟਾਉਣ ਦਾ ਪੂਰਾ ਪਲਾਨ ਤਿਆਰ ਕਰ ਲਿੱਤਾ। ਇੱਕ ਦਿਨ ਜਦ ਰਾਤ ਸਮੇਂ ਪੂਜਾ ਅਤੇ ਇੰਦਰਜੀਤ ਘਰ ਵਿੱਚ ਇਕੱਲੇ ਸਨ ਤਾਂ ਪੂਜਾ ਨੇ ਆਪਣੇ ਆਸ਼ਕ ਰਾਮ ਸਿੰਘ ਨੂੰ ਘਰ ਬੁਲਾ ਲਿਆ। ਸੁੱਤੇ ਪਏ ਇੰਦਰਜੀਤ ਦੇ ਘੋਟਣੇ ਮਾਰ-ਮਾਰ ਕੇ ਉਸ ਦਾ ਕਤਲ ਕਰਨ ਤੋਂ ਬਾਅਦ ਉਸ ਦੀ ਪੂਰੀ ਲਾਸ਼ ਨਾਲ ਸਿਰਹਾਣੇ ਬੈਠੀ ਰਹੀ। ਦਿਨ ਹੋਣ ਤੇ ਆਸ਼ਕ ਰਾਮ ਸਿੰਘ ਨੂੰ ਆਪਣੇ ਭਰਾ ਨੂੰ ਨਾਲ ਲਿਆ ਤੇ ਇੰਦਰਜੀਤ ਦੀ ਲਾਸ਼ ਨੂੰ ਨਹਿਰ ਵਿੱਚ ਸੁੱਟ ਦਿੱਤਾ। ਪੁਲਿਸ ਨੇ ਜਦ ਪੂਜਾ ਤੋਂ ਸਖਤੀ ਨਾਲ ਪੁੱਛਦਾ ਪੜਤਾਲ ਕੀਤੀ ਤਾਂ ਉਸਨੇ ਸਾਰੀ ਕਹਾਣੀ ਜਿਹੜੀ ਹੈਗੀ ਆ ਉਹ ਬਿਆਨ ਕਰ ਦਿੱਤੀ। ਪੁਲਿਸ ਵੱਲੋਂ ਆਰੋਪੀਆਂ ਦੀ ਨਿਸ਼ਾਨਦੇਹੀ ਤੇ ਗੰਗ ਕਨਾਲ ਵਿੱਚੋਂ ਮ੍ਰਿਤਕ ਦੀ ਲਾਸ਼ ਦੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤੇ ਆਰੋਪੀਆਂ ਦੇ ਖਿਲਾਫ ਹੱਤਿਆ ਦਾ ਮੁਕੱਦਮਾ ਦਰਜ ਕੀਤਾ ਗਿਆ ਹੈ। ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਲਾਸ਼ ਨੂੰ ਠਿਕਾਣੇ ਲਗਾਉਣ ਵਾਲੇ ਰਾਮ ਸਿੰਘ ਦੇ ਭਰਾ ਦੀ ਪੁਲਿਸ ਵੱਲੋਂ ਤਲਾਸ਼ ਕੀਤੀ ਜਾ
ਸਰ, ਇੱਕ ਇੰਦਰਜੀਤ ਸਿੰਘ ਮਰਡਰ ਕੇਸ ਥਾਣਾ ਮੱਲਾਂਵਾਲਾ, FIR number 75 ਦਾ, ਇਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਬੜਾ ਹੀ ਇੱਕ ਸਨਸਨੀਖੇਜ਼ ਮਸਲਾ ਸੀ। ਇਸ ਵਿੱਚ ਮਸਲੇ ਨੂੰ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਡੀਐਸਪੀ ਜੀਰਾ ਗੁਰਦੀਪ ਜੀ ਤੇ ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਰਹਿਨੁਮਾਈ ਹੇਠ ਇੱਕ ਟੀਮ ਬਣਾਈ ਸੀ। ਇੱਕ ਟੀਮ ਨੇ ਬੜਾ ਹੀ ਸਾਇੰਟੀਫਿਕ ਤੇ ਚੰਗੇ ਤਰੀਕੇ ਨਾਲ ਤਫਤੀਸ਼ ਕਰਕੇ ਇਹ ਪੂਰੇ ਜਿਹੜਾ ਘਟਨਾ ਹੈਗਾ ਉਹਦਾ ਪਰਦਾਫਾਸ਼ ਕੀਤਾ ਹੈਗਾ। ਇਸ ਵਿੱਚ ਡਿਟੇਲਸ ਆ ਹੈਗੀ ਕਿ 24 ਤਾਰੀਖ ਨੂੰ ਪੂਜਾ ਪਤਨੀ ਰਮਨਦੀਪ ਨੇ ਥਾਣਾ ਮੱਲਾਂਵਾਲਾ ਵਿੱਚ ਇਤਲਾਹ ਦਿੱਤੀ ਕਿ ਉਹਦਾ ਜਿਹੜਾ ਦਿਓਰ ਹੈ ਇੰਦਰਜੀਤ, ਉਹ ਮਿਸਿੰਗ ਹੈ। ਬਟ ਇਹ ਮਸਲਾ ਸ਼ੱਕੀ ਸੀ। ਪੁਲਿਸ ਨੇ ਮੁੱਢਲੀ ਤਫਤੀਸ਼ ਤੇ ਪੜਤਾਲ ਵਿੱਚ ਇਹ ਪਾਇਆ ਕਿ ਮਸਲਾ ਸ਼ੱਕੀ ਹੈ, ਤਾਂ ਉਹਦੇ ਘਰ ਵਾਲਿਆਂ ਨੂੰ ਕੰਟੈਕਟ ਕੀਤਾ ਗਿਆ ਰਮਨਦੀਪ ਦੇ, ਤੇ ਰਮਨਦੀਪ ਦੀ ਭੈਣ ਨੀਤੂ ਨੇ ਇੱਕ ਪਰਚਾ ਦਰਜ ਕਰਾਇਆ 75/24, 103 ਬੀਐਨਐਸ, 238, 61, 62 ਬੀਐਨਐਸ ਦੇ ਤਹਿਤ, ਜਿਹੜਾ ਮਰਡਰ ਦਾ ਸੈਕਸ਼ਨ ਹੁੰਦਾ ਹੈ। ਉਹਨੂੰ ਸ਼ੱਕ ਸੀ ਕਿ ਜਿਹੜਾ ਪੂਜਾ ਹੈ, ਪੂਜਾ ਦੇ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਹੈ। ਜਦ ਤਫਤੀਸ਼ ਕੀਤੀ ਗਈ ਸਾਇੰਟੀਫਿਕ ਤਰੀਕੇ ਨਾਲ ਤੇ ਫੋਰੈਂਸਿਕ ਤੇ ਹੋਰ ਮੈਥਡਸ ਨਾਲ, ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਪੂਜਾ ਹੈ, ਪੂਜਾ ਦਾ ਸੰਬੰਧ ਕਿਸੇ ਹੋਰ ਵਿਅਕਤੀ ਰਾਮ ਸਿੰਘ ਨਾਲ ਸੀ। ਰਾਮ ਸਿੰਘ ਕੁਵੈਤ ਰਹਿੰਦਾ ਸੀ। ਉਹ 21/8 ਨੂੰ ਫਿਰੋਜ਼ਪੁਰ ਆਇਆ ਸੀ। ਪੂਜਾ ਤੇ ਰਾਮ ਸਿੰਘ ਮਿਲੇ ਸਨ। ਜਿਹੜਾ ਦਿਓਰ ਸੀ ਇੰਦਰਜੀਤ, ਉਹ ਇਹਦਾ ਵਿਰੋਧ ਕਰਦਾ ਸੀ। ਉਹ ਰਾਤ 'ਚ ਰਾਮ ਸਿੰਘ ਤੇ ਪੂਜਾ ਨੇ ਮਿਲ ਕੇ ਆਪਣੇ ਉਹਦਾ ਜਿਹੜਾ ਦਿਓਰ ਸੀ ਇੰਦਰਜੀਤ, ਉਹਨੂੰ ਘੋਟਣੇ ਨਾਲ ਮਾਰਤਾ ਤੇ ਜਿਹੜੀ ਬਾਡੀ ਹੈ ਉੱਥੇ ਹੀ ਰੱਖੀ ਹੋਈ ਸੀ ਰਾਤੀ ਘਰ। ਅਗਲੇ ਦਿਨ ਰਾਮ ਸਿੰਘ ਨੇ ਆਪਣੇ ਭਰਾ ਅਵਤਾਰ ਨੂੰ ਬੁਲਾਇਆ ਤੇ ਬਾਡੀ ਨੂੰ ਇੱਕ ਬੋਰੀ ਵਿੱਚ ਭਰ ਕੇ ਜਿਹੜਾ ਗੰਗ ਕਨਾਲ ਹੈ ਉੱਥੇ ਸੁੱਟਤਾ। ਤੇ ਇਹ ਮਸਲਾ ਜਿਹੜਾ ਹੈਗਾ ਸਾਇੰਟੀਫਿਕ ਤਰੀਕੇ ਨਾਲ ਇਹ ਜਿਹੜਾ ਮਰਡਰ ਕੇਸ ਹੈ, ਇਹ ਰਿਕਾਰਡ ਟਾਈਮ ਵਿੱਚ ਇਹ ਟਰੇਸ ਹੋ ਗਿਆ ਜੀ। ਧੰਨਵਾਦ।